Pro Punjab T V ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਲਗਾਤਾਰ ਗੈਂਗਸਟਰ ਸਰਗਰਮ ਨਜ਼ਰ ਆ ਰਹੇ ਨੇ, ਸੋਸ਼ਲ ਮੀਡੀਆ ਤੇ ਪੋਸਟਾਂ ਪੈ ਰਹੀਆਂ ਨੇ, ਉੱਥੇ ਹੀ Lakha Sidhana ਦੇ ਉੱਤੇ ਇੱਕ ਪਰਚਾ ਦਰਜ ਹੁੰਦਾ ਹੈ। ਸਰਹੱਦ ਪਾਰੋਂ ਨਸ਼ਾ ਤੇ ਹਥਿਆਰ ਤਸਕਰੀ ਕਰਨ ਦੇ ਦੋਸ਼ ਲੱਗਦੇ ਨੇ ਤੇ ਇਸ ਪਰਚੇ ਦੇ ਵਿੱਚ ਨਾਂ ਸਾਹਮਣੇ ਆਉਂਦਾ ਹੈ ਲਖਬੀਰ ਲੰਡਾ ਦਾ ਤੇ ਲਖਬੀਰ ਲੰਡਾ ਦੇ ਨਾਲ ਕਨੈਕਸ਼ਨ ਦੱਸਿਆ ਜਾਂਦਾ ਹੈ Lakha Sidhana ਦਾ। ਲਖਬੀਰ ਲੰਡਾ ਜੋ ਕਿ ਅੰਤਰਰਾਸ਼ਟਰੀ ਗੈਂਗਸਟਰ ਹੈ, ਅੰਤਰਰਾਸ਼ਟਰੀ ਪੱਧਰ ਤੇ ਗੈਰ ਸਮਾਜੀ ਗਤੀਵਿਧੀਆਂ ਕਰਨ ਦੇ ਦੋਸ਼ ਲੱਗਦੇ ਨੇ। ਇੱਥੋਂ ਤੱਕ ਕਿ ਮੋਹਾਲੀ ਦੇ ਵਿੱਚ ਜੋ ਆਰਪੀਜੀ ਅਟੈਕ ਹੁੰਦਾ ਪੁਲਿਸ ਹੈੱਡਕੁਆਰਟਰਸ ਦੇ ਵਿੱਚ, ਉਸ ਦੇ ਵਿੱਚ ਵੀ ਲਖਬੀਰ ਲੰਡਾ ਜਾਂ ਫਿਰ Landa Harike ਦਾ ਨਾਂ ਸਾਹਮਣੇ ਆਉਂਦਾ, ਜਿਸ ਤੋਂ ਬਾਅਦ ਗੈਂਗਸਟਰ Landa Harike ਦੀ ਹੁਣ ਇੱਕ ਸੋਸ਼ਲ ਮੀਡੀਆ ਪੋਸਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਸ਼ਰੇਆਮ ਪੁਲਿਸ ਨੂੰ ਚੇਤਾਵਨੀ ਦਿੱਤੀ ਗਈ ਹੈ, ਵਾਰਨਿੰਗ ਦਿੱਤੀ ਗਈ ਹੈ। ਤਸਵੀਰ ਉਸ ਪੋਸਟ ਦੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਇਸ ਪੋਸਟ ਦੇ ਵਿੱਚ ਲਖਬੀਰ ਲੰਡਾ ਵੱਲੋਂ ਜਾਂ ਫਿਰ Landa Harike ਵੱਲੋਂ ਨਾਂ ਲਿਆ ਗਿਆ, ਜ਼ਿਕਰ ਕੀਤਾ ਗਿਆ Lakha Sidhana ਦਾ। ਨਾਂ ਜੁੜਿਆ ਸੀ ਲੱਖੇ ਸਿਧਾਣੇ ਦੇ ਨਾਲ ਉਸ ਪਰਚੇ ਦੇ ਵਿੱਚ, ਜਿਸ ਦੇ ਵਿੱਚ Landa Harike ਦਾ ਨਾਂ ਵੀ ਆਉਂਦਾ, ਲੱਖੇ ਸਿਧਾਣੇ ਦਾ ਨਾਂ ਵੀ ਆਉਂਦਾ। ਤਾਂ ਇਸ ਪੋਸਟ ਦੇ ਵਿੱਚ Landa Harike ਕਹਿ ਰਿਹਾ ਕਿ ਉਸ ਦਾ ਨਾਂ ਲੱਖੇ ਸਿਧਾਣੇ ਦੇ ਨਾਲ ਜੋੜਿਆ ਗਿਆ, ਜੋ ਕਿ ਸ਼ਰੇਆਮ ਇੱਕ ਝੂਠ ਹੈ, ਕਿਉਂਕਿ ਲੱਖੇ ਸਿਧਾਣੇ ਨੂੰ ਉਹ ਪਹਿਲਾਂ ਤਾਂ ਆਪਣਾ ਦੁਸ਼ਮਣ ਸਮਝਦੇ ਸੀ, ਪਹਿਲਾਂ ਜਾਣਦੇ ਨਹੀਂ ਸੀ ਤੇ ਫਿਰ ਜਦੋਂ ਜਾਣਦੇ ਸੀ ਤਾਂ ਉਸ ਨੂੰ ਆਪਣਾ ਦੁਸ਼ਮਣ ਸਮਝਦੇ ਸੀ, ਕਿਉਂਕਿ Lakha Sidhana ਉਹਨਾਂ ਦੇ ਐਂਟੀਆਂ ਦੇ ਜਿਹੜਾ ਕੀ ਹੈ ਕਰੀਬੀ ਸੀ, ਇਸ ਕਰਕੇ ਉਸ ਨੂੰ ਆਪਣਾ ਦੁਸ਼ਮਣ ਸਮਝਦੇ ਸੀ Landa Harike ਹੋਣੀ ਤੇ ਉਸ ਦੇ ਸਾਥੀ। ਪਰ ਹੁਣ ਜਦੋਂ ਨਾਂ ਜੋੜਿਆ ਗਿਆ ਉਸ ਦੇ ਨਾਲ ਤਾਂ Landa Harike ਵੱਲੋਂ ਕਥਿਤ ਸੋਸ਼ਲ ਮੀਡੀਆ ਪੋਸਟ ਇਹ ਵਾਇਰਲ ਹੋਈ ਹੈ। Pro Punjab Tv ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਇਹ ਪੋਸਟ ਜਾਂਚ ਅਧੀਨ ਹੈ, ਵਾਇਰਲ ਪੋਸਟ ਹੈ, ਪਰ ਪਹਿਲਾਂ ਵੀ ਗੈਂਗਸਟਰਾਂ ਵੱਲੋਂ ਸੋਸ਼ਲ ਮੀਡੀਆ ਦੀ ਵਰਤੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਇੱਕ ਹੋਰ ਕਥਿਤ ਪੋਸਟ ਗੈਂਗਸਟਰ Landa Harike ਦੇ ਨਾਂ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਪੋਸਟ ਦੀ ਸ਼ਬਦਾਵਲੀ ਤੁਹਾਨੂੰ ਪੜਾਵਾਂਗੇ। ਮੈਂ ਕਹਾਂਗਾ ਕਿ ਉਹ ਪੋਸਟ ਦੀ ਸ਼ਬਦਾਵਲੀ ਜ਼ਰੂਰ ਇੱਕ ਵਾਰ ਦਰਸ਼ਕ ਦੇਖਣ ਕਿ ਕਿਸ ਤਰੀਕੇ ਦੇ ਦੋਸ਼ ਇਸ ਇਸ ਪੋਸਟ ਦੇ ਵਿੱਚ ਪੁਲਿਸ ਉੱਤੇ ਲਾਏ ਗਏ ਨੇ। ਕਿ ਇਸ ਪੋਸਟ ਦੇ ਵਿੱਚ Landa Harike ਕਹਿ ਰਿਹਾ ਕਿ ਅੱਜ ਮੈਨੂੰ ਪੰਜਾਬ ਪੁਲਿਸ ਨੇ ਪੋਸਟ ਪਾਉਣ ਤੇ ਮਜਬੂਰ ਕੀਤਾ ਹੈ, ਕਿਉਂਕਿ ਇਹਨਾਂ ਸਮਾਜ ਸੇਵੀ Lakha Sidhana ਦੇ ਨਾਲ ਮੇਰਾ ਨਾਂ ਜੋੜ ਦਿੱਤਾ ਹੈ, ਜਿਹੜੇ ਬੰਦੇ ਨੂੰ ਅਸੀਂ ਅੱਜ ਤੱਕ ਆਪਣਾ ਦੁਸ਼ਮਣ ਮੰਨਦੇ ਸੀ, ਕਿਉਂਕਿ ਇਹ ਸਾਡੇ ਸੱਜਣਾ ਦਾ ਐਂਟੀ ਸੀ। ਸਾਡਾ ਲੱਖੇ ਸਿਧਾਣੇ ਨਾਲ ਕੋਈ ਲੈਣ ਦੇਣ ਨਹੀਂ, ਨਾ ਹੀ ਕਦੇ ਕੋਈ ਗੱਲ ਹੋਈ। ਬਾਕੀ ਨਜਾਇਜ਼ ਹੋਰਾਂ ਨਾਲ ਵੀ ਕੀਤੀ ਹੈ, ਜਿਹੜੇ ਸੱਤਾ ਨੌਸ਼ੇਰਾ ਵਰਗੇ ਕਰੀਬੀ ਸੀ, ਜਿਹੜੇ ਮੁੰਡਿਆਂ ਦੇ ਨਾਲ ਕਦੇ ਗੱਲ ਵੀ ਨਹੀਂ ਹੋਈ ਸੀ, ਉਹਨਾਂ ਦਾ ਨਾਂ ਵੀ ਸਾਡੇ ਨਾਲ ਜੋੜਿਆ ਗਿਆ। ਪੁਲਿਸ ਇਸ ਤਰੀਕੇ ਨਾਲ ਆ ਮੁੰਡੇ ਬਦਨਾਮ ਕਰਦੀ ਹੈ, ਧੱਕਾ ਕਰਦੀ ਹੈ, ਪਰ ਹੁਣ ਜਦੋਂ ਅਸੀਂ ਧੱਕਾ ਕਰਾਂਗੇ ਤਾਂ ਫਿਰ ਜਿਹੜਾ ਕੀ ਹੈ ਇਹ ਅੰਜਾਮ ਇਹਨਾਂ ਨੂੰ ਮਾੜਾ ਭੁਗਤਣਾ ਪਏਗਾ, ਧੱਕਾ ਸਹਿਣ ਲਈ ਤਿਆਰੀ ਰੱਖਿਓ, ਬਾਕੀ ਤੁਸੀਂ ਜਿਹੜਾ ਬਦਨਾਮ ਕੀਤਾ ਹੈ ਉਸ ਦਾ ਅੰਜਾਮ ਭੁਗਤਣਾ ਪਵੇਗਾ। ਤਾਂ ਅਜਿਹੀ ਇੱਕ ਸੋਸ਼ਲ ਮੀਡੀਆ ਪੋਸਟ ਜਿਸ ਦੇ ਵਿੱਚ ਪੰਜਾਬ ਪੁਲਿਸ ਉੱਤੇ ਦੋਸ਼ ਵੀ ਲਾਏ ਗਏ ਨੇ, ਜਿਸ ਦੇ ਵਿੱਚ ਲੱਖੇ ਸਿਧਾਣੇ ਨਾਲ ਨਾ ਜੁੜਨ ਉੱਤੇ ਟਿੱਪਣੀ ਕੀਤੀ ਗਈ ਹੈ। ਲੰਡਾ ਹਰੀਕੇ ਵੱਲੋਂ ਕਿਹਾ ਗਿਆ ਕਿ ਪੁਲਿਸ ਜਾਣਬੁੱਝ ਕੇ ਝੂਠੇ ਪਰਚਿਆਂ ਦੇ ਵਿੱਚ ਫਸਾ ਕੇ ਮੁੰਡੇ ਬਦਨਾਮ ਕਰਦੀ ਹੈ, ਅਜਿਹਾ ਪਹਿਲਾਂ ਵੀ ਹੁੰਦਾ ਆਇਆ। ਤੇ ਇਹ ਵੀ ਕਿਹਾ ਗਿਆ ਕਿ ਪਹਿਲਾਂ ਵੀ ਲੰਡਾ ਹਰੀਕੇ ਦੇ ਨਾਲ ਕਈ ਮੁੰਡਿਆਂ ਦੇ, ਨੌਜਵਾਨਾਂ ਦੇ ਨਾਂ ਜੋੜੇ ਗਏ ਨੇ ਜਿਨ੍ਹਾਂ ਦੇ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਸੀ, ਜਿਨ੍ਹਾਂ ਨੂੰ ਉਹ ਜਾਣਦਾ ਨਹੀਂ ਸੀ, ਪਰ ਇਹ ਜਾਂਚ ਅਧੀਨ ਹੈ ਸੋਸ਼ਲ ਮੀਡੀਆ ਪੋਸਟ। ਇਸ ਦੇ ਵਿੱਚ ਜੋ ਕੁਝ ਲਿਖਿਆ ਗਿਆ, ਕਿ ਉਹ ਸੱਚੀ ਸੱਚੀ ਮੁੱਚੀ ਲੰਡਾ ਹਰੀਕੇ ਨੇ ਲਿਖਿਆ ਜਾਂ ਉਸਦੇ ਕਿਸੇ ਸਾਥੀ ਨੇ ਲਿਖਿਆ, ਇਹ ਤਾਂ ਪੜਤਾਲ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਸੋਸ਼ਲ ਮੀਡੀਆ ਰਾਹੀਂ ਜੋ ਸੁਨੇਹਾ ਇਸ ਵੇਲੇ ਆ ਰਿਹਾ ਹੈ ਉਹ ਜ਼ਰੂਰ ਚਿੰਤਾਜਨਕ ਹੈ, ਕਿਉਂਕਿ ਲਗਾਤਾਰ ਕਤਲਾਂ ਦੀ ਜ਼ਿੰਮੇਵਾਰੀਆਂ ਲੈਣ ਤੋਂ, ਕਤਲਾਂ ਦੀਆਂ ਧਮਕੀਆਂ ਦੇਣ ਤੱਕ ਦੇ ਜਿਹੜਾ ਕੀ ਹੈ ਸੁਨੇਹੇ ਗੈਂਗਸਟਰ ਸੋਸ਼ਲ ਮੀਡੀਆ ਦੀ ਵਰਤੋਂ ਰਾਹੀਂ ਦਿੰਦੇ ਨਜ਼ਰ ਆਏ ਨੇ। ਤੇ ਹੁਣ Lakha Sidhana ਦੇ ਨਾਲ ਨਾ ਜੁੜਨ ਤੋਂ ਬਾਅਦ gangster Landa Harike social media post ਪਾਉਂਦਾ ਹੈ, ਇੰਸਟਾ ਦੇ ਉੱਤੇ ਇਹ ਪੋਸਟ ਨਜ਼ਰ ਆਈ ਹੈ, ਜਿਸ ਤੋਂ ਬਾਅਦ ਕਿ ਪੰਜਾਬ ਪੁਲਿਸ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ, ਕਿਹਾ ਕਿ ਮੁੰਡੇ ਬਦਨਾਮ ਕਰਦੀ ਹੈ ਪੁਲਿਸ, ਧੱਕਾ ਕਰਦੀ ਹੈ, ਤੇ ਹੁਣ ਅਸੀਂ ਧੱਕਾ ਕਰਾਂਗੇ, ਤਾਂ ਧੱਕਾ ਸਹਿਣ ਲਈ ਤਿਆਰੀ ਰੱਖਿਓ। ਅਜਿਹਾ ਅਜਿਹੀ ਵਾਰਨਿੰਗ ਸ਼ਰੇਆਮ ਲੰਡਾ ਹਰੀਕੇ ਵੱਲੋਂ, ਅੰਤਰਰਾਸ਼ਟਰੀ ਗੈਂਗਸਟਰ ਵੱਲੋਂ ਦਿੱਤੀ ਗਈ ਹੈ ਇਸ ਸੋਸ਼ਲ ਮੀਡੀਆ ਪੋਸਟ ਦੇ ਵਿੱਚ। ਦਰਅਸਲ ਹਰੀਕੇ ਥਾਣੇ ਦੇ ਵਿੱਚ, ਤਰਨਤਾਰਨ ਦੇ ਹਰੀਕੇ ਥਾਣੇ ਦੇ ਵਿੱਚ ਲੰਡਾ ਹਰੀਕੇ ਦੇ ਉੱਤੇ ਤੇ ਲੱਖੇ ਸਿਧਾਣੇ ਦੇ ਉੱਤੇ ਇੱਕ ਪਰਚਾ ਦਰਜ ਹੁੰਦਾ ਹੈ, ਜਿਸ ਦੇ ਵਿੱਚ ਹਥਿਆਰ ਤੇ ਨਸ਼ਾ ਪਾਕਿਸਤਾਨ ਤੋਂ ਸਰਹੱਦ ਪਾਰੋਂ ਡਰੋਨ ਦੇ ਰਾਹੀਂ ਭਾਰਤ ਪੰਜਾਬ ਦੇ ਵਿੱਚ ਸਮਗਲ ਕਰਨ ਦੇ ਦੋਸ਼ ਲੱਗੇ ਨੇ। ਤੇ ਇਸ ਪਰਚੇ ਦੇ ਵਿੱਚ ਲੰਡਾ ਹਰੀਕੇ ਤੇ ਲੱਖੇ ਸਿਧਾਣੇ ਦਾ ਕਨੈਕਸ਼ਨ ਜੋੜਿਆ ਗਿਆ। Lakha Sidhana ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸਾਰੇ ਦੋਸ਼ਾਂ ਨੂੰ ਝੂਠਾ ਦੱਸਿਆ ਗਿਆ ਸੀ, ਕਿਹਾ ਗਿਆ ਸੀ ਕਿ ਉਹਨਾਂ ਉੱਤੇ ਝੂਠੇ ਪਰਚੇ ਪਾਏ ਜਾ ਰਹੇ ਨੇ, ਉਹਨਾਂ ਦੇ ਸਮਰਥਕ ਵੀ ਇਹ ਗੱਲ ਕਹਿੰਦੇ ਨਜ਼ਰ ਆਏ। ਤੇ ਹੁਣ ਦੂਜੇ ਪਾਸੇ ਇਹ ਕਥਿਤ ਪੋਸਟ ਜਿਸ ਦੇ ਵਿੱਚ ਲੰਡਾ ਹਰੀਕੇ ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਉਸ ਦਾ ਲੱਖੇ ਸਿਧਾਣੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤਾਂ ਉਸ ਨੂੰ ਐਂਟੀ ਐਂਟੀ ਸਮਝਦਾ ਸੀ ਕਿਉਂਕਿ ਉਸ ਦੇ ਨਜ਼ਦੀਕੀਆਂ ਦੀ ਦੁਸ਼ਮਣੀ ਸੀ ਲੱਖੇ ਦੇ ਨਾਲ। ਤਾਂ ਅਜਿਹੀ ਸੋਸ਼ਲ ਮੀਡੀਆ ਪੋਸਟ ਜਿਸ ਦੇ ਵਿੱਚ ਲੱਖੇ ਸਿਧਾਣੇ ਦੇ ਨਾਲ ਨਾ ਜੁੜਨ ਉੱਤੇ ਲੰਡਾ ਹਰੀਕੇ ਭੜਕਦਾ ਨਜ਼ਰ ਆਇਆ।